ਸਵੇਰ ਦੇ ਅੱਠ ਵੱਜ ਗਏ ਨੇ, ਆਪਣੇ ਮੀਂਹ ਇੰਨਾ ਤੇਜ਼ ਆ। ਦੇਖੋ ਗੜੇ ਪੈ ਰਹੇ ਨੇ, ਗੜੇ, ਹਾਏ ਬਰਫ਼ ਦੇ ਨੇ ਬਰਫ਼।
ਉਹ ਠੰਡਾ ਵਾ।
ਆਹ ਦੇਖੋ ਬਰਫ਼ ਦੇਖੋ, ਚੈੱਕ ਕਰੋ ਤੁਸੀਂ, ਸਾਰਾ ਵਿਹੜਾ ਚਿੱਟਾ ਹੋ ਗਿਆ। ਓ ਮਾਈ ਗੋਡ, ਦੇਖ ਜੋਬਨ ਰੱਬ ਦੇ ਚਮਤਕਾਰ ਦੇਖ ਤੂੰ। ਹਾਂ, ਇਹ ਕਾਹਤੋਂ ਪਏ ਨੇ?
ਆਪਣੇ ਧੂਰੀ 'ਚ ਦੋ ਵਾਰੀ ਪਏ ਨੇ ਗੜੇ ਆਪਣੇ।
ਆਹ ਦੇਖ, ਉਹ ਸਾਰਾ ਵਿਹੜਾ ਚਿੱਟਾ ਹੋ ਗਿਆ ਗਾਇਸ। ਇੱਧਰੋਂ ਦੇਖੋ ਸਾਰਾ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਇਹ ਸਾਰੇ ਗੜੇ ਨੇ, ਗੜੇ ਬਰਫ਼ ਦੇ। ਬਰਫ਼ ਪੈ ਰਹੀ ਹੈ, ਬਰਫ਼ ਦੇਖੋ ਤੁਸੀਂ। ਪੂਰਾ ਜ਼ਬਰਦਸਤ ਮੀਂਹ ਪੈ ਰਿਹਾ। ਖੜਕਾ ਕਿੰਨਾ ਹੋ ਰਿਹਾ ਨਾ ਜੋਬਨ?
ਉਹ ਠੰਡਾ ਓਏ, ਆ ਦੇਖਿਆ।
ਹੈ ਠੰਡੇ ਨੇ, ਹਾਂ ਠੰਡੇ ਨੇ, ਬਰਫ਼ ਹੁੰਦੀ ਹੈ ਇਹ। ਆ ਸਾਰਾ ਵਿਹੜਾ ਭਰ ਗਿਆ ਜੋਬਨ, ਦੇਖ ਕਿਵੇਂ ਡਿੱਗ ਰਹੇ ਨੇ। ਓ
ਉਹ ਇੱਕ ਵਾਰੀ ਕਿਵੇਂ ਮੈਂ ਪਹਿਲਾਂ ਲੋਕਾਂ ਦੇ ਆ ਰਹੇ ਸੀ ਹਨਾ ਪੈਰ ਦਗੜ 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 ਐ ਕਰਕੇ, ਉਹ ਤਾਂ ਘੱਟ ਪਈ ਤੀ, ਐਤਕੀ ਵੱਧ ਪਏ ਨੇ।
ਹਾਂ
ਬੱਠਲ ਭੰਨਿਆ ਗਿਆ।
ਹਾਂ, ਸਾਰਾ ਵਿਹੜਾ ਭਰ ਗਿਆ, ਸਾਰਾ ਵਿਹੜਾ ਚਿੱਟਾ ਹੋ ਗਿਆ, ਇੰਨੀ ਬਰਫ਼। ਬੱਦਲ ਵੀ ਇੰਨਾ ਬੋਲ ਰਿਹਾ ਉੱਪਰ, ਤੁਸੀਂ ਮੌਸਮ ਚੈੱਕ ਕਰ ਸਕਦੇ ਹੋ, ਕੁਛ ਨਹੀਂ ਦਿਖਦਾ ਆਲੇ ਦੁਆਲੇ, ਬਹੁਤ ਬੁਰਾ ਹਾਲ ਆ,
ਉੱਤੇ ਦਾ ਕਹਾ ਉੱਧਰ
ਦਿਖਦਾ ਹੀ ਨਹੀਂ, ਗੜੇ ਪੈ ਰਹੇ ਨੇ ਗੜੇ।
ਕੁਛ ਨਹੀਂ ਦੀਦਾ।
ਉੱਧਰ ਸਾਰਾ ਵਿਹੜਾ ਚਿੱਟਾ ਹੋ ਗਿਆ,
ਉਹ ਕਿਵੇਂ ਆ ਰਹੇ ਨੇ ਉੱਪਰੋਂ,
ਡਿੱਗੀ ਜਾਂਦੇ ਨੇ ਜੋਬਨ, ਉੱਪਰੋਂ ਡਿੱਗਦੇ ਨੇ ਇਹ। ਪਿੱਛੇ ਹੋ ਜਾ, ਪੈਰ ਪਿੱਛੇ ਕਰ, ਬਸ ਹਟ ਗਏ।
ਉੱਪਰੋਂ ਕਿਵੇਂ ਆ ਰਹੇ ਨੇ? ਹਟ ਗਏ।
ਸਾਰਾ ਵਿਹੜਾ ਚਿੱਟਾ ਹੋ ਗਿਆ, ਭਰ ਗਿਆ ਸਾਰਾ, ਡਿੱਗ ਰਹੇ ਨੇ ਹਜੇ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਦਸ ਸਾਢੇ ਦਸ ਵਜੇ ਦਾ ਟਾਈਮ ਹੋ ਗਿਆ ਬਈ। ਮੈਂ ਬੈਠੀ ਹਾਂ ਕਿਚਨ ਦੀ ਸੈਲਫ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਬੱਚਿਆਂ ਲਈ ਬਣ ਰਿਹਾ ਸਵੇਰ ਦਾ ਨਾਸ਼ਤਾ। ਨਾਸ਼ਤੇ ਵਿੱਚ ਆਪਾਂ ਬਣਾ ਰਹੇ ਹਾਂ ਬੇਸਣ ਦੇ ਪੂੜੇ। ਅੱਜ ਬਹੁਤ ਟਾਈਮ ਬਾਅਦ ਬਣਾਏ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਗੜੇ ਪਏ ਆ ਆਪਣੇ, ਮੀਂਹ ਪੈ ਰਿਹਾ, ਹੁਣ ਵੀ ਮੀਂਹ ਪੈ ਰਿਹਾ। ਵਿੱਚ ਦੀ ਗੜੇ ਪੈ ਕੇ ਮੀਂਹ ਹਟ ਗਿਆ ਸੀਗਾ ਤੇ ਹੁਣ ਫੇਰ ਦੁਬਾਰੇ ਘੰਟੇ ਦੋ ਘੰਟਿਆਂ ਬਾਅਦ ਮੀਂਹ ਸ਼ੁਰੂ ਹੋ ਗਿਆ। ਮੈਨੂੰ ਨਹੀਂ ਲੱਗਦਾ ਵੀ ਅੱਜ ਮੌਸਮ ਸਹੀ ਰਹੂਗਾ ਸਾਰਾ ਦਿਨ, ਕਿਉਂਕਿ ਬੱਦਲ ਪੂਰਾ ਘੁਲਿਆ ਪਿਆ ਤੇ ਮੀਂਹ ਦੇ ਚਾਂਸ ਸ਼ਾਮ ਤੱਕ ਹੈਗੇ ਨੇ ਪੂਰੇ, ਸਾਰਾ ਦਿਨ ਹੀ ਮੀਂਹ ਪਊਗਾ ਮੈਨੂੰ ਤਾਂ ਐਂ ਲੱਗਦਾ ਮੌਸਮ ਦੇਖ ਕੇ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ।
ਮੇਰਾ ਬੇਸਣ ਦਾ ਘੋਲ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਪਾਇਆ ਧਨੀਆ, ਲਾਲ ਟਮਾਟਰ, ਪਿਆਜ਼। ਮੈਂ ਬਰੀਕ ਚੌਪਰ ਦੇ ਵਿੱਚ ਗ੍ਰਾਈਂਡ ਕਰਕੇ ਪਾਇਆ, ਕਿਉਂਕਿ ਜੇ ਮੈਂ ਮੋਟੇ ਪਾ ਲੈਂਦੀ ਤਾਂ ਮੇਰੇ ਸੋਹਮ ਨੇ ਨਹੀਂ ਸੀ ਖਾਣੇ। ਤੇ ਆਪਾਂ ਬਣਾ ਰਹੇ ਹਾਂ ਜੀ ਬੇਸਣ ਦੇ ਪੂੜੇ। ਮੈਂ ਬੈਠੀ ਹਾਂ ਸੈਲਫ ਦੇ ਉੱਪਰ, ਕਿਉਂਕਿ ਨੀਚੇ ਖੜ ਕੇ ਨਾ ਇਹਨਾਂ ਨੂੰ ਤੁਹਾਨੂੰ ਪਤਾ ਟਾਈਮ ਲੱਗਦਾ ਹਨਾ ਰਾੜਨ ਦੇ ਵਿੱਚ, ਇੱਕ ਪੂੜੇ ਨੂੰ ਕਾਫੀ ਟਾਈਮ ਲੱਗ ਜਾਂਦਾ, ਤੇ ਤਾਂ ਕਰਕੇ ਮੈਂ ਇੱਥੋਂ ਖੜਿਆ ਨਹੀਂ ਜਾਂਦਾ ਜ਼ਿਆਦਾ ਟਾਈਮ। ਫਿਰ ਮੈਂ ਦੇਖੋ ਕੁਰਸੀ ਤੇ ਚੜ੍ਹ ਕੇ ਨਾ, ਸੈਲਫ ਤੇ ਚੜ੍ਹ ਕੇ ਬੈਠ ਗਈ। ਭਾਂਡੇ ਵਗੈਰਾ ਆਪਾਂ ਨੇ ਮਾਂਜਤੇ, ਸਾਰਾ ਕੰਮ ਆਪਣਾ ਓਕੇ ਆ, ਬਸ ਇਕੱਲਾ ਬੱਚਿਆਂ ਨੂੰ ਨਾਸ਼ਤਾ ਦੇ ਰਹੀ ਸੀ। ਅੱਜ ਬੱਚਿਆਂ ਨੂੰ ਛੁੱਟੀ ਸੀ, ਬੱਚਿਆਂ ਦੇ ਚੱਲ ਰਹੀਆਂ ਸੀ ਆਨਲਾਈਨ ਕਲਾਸਾਂ। ਜੋ ਵੀ ਪਲੇਟ ਲਿਆ ਬੱਚੇ,
ਹੜ ਤੇ ਦਹੀਂ ਪਾ।
ਬੱਚੇ ਖਾ ਰਹੇ ਨੇ ਬਈ ਦਹੀਂ ਨਾਲ ਪੂੜੇ। ਦਹੀਂ ਵੀ ਆਪਣਾ ਕੱਲ ਵਧੀਆ ਜੰਮ ਗਿਆ ਸੀ, ਦਿਖਾਈ ਦਹੀਂ। ਹੂੰ
ਮਾਸੀ ਜਮਾ ਕੇ ਗਈ ਸੀ।
ਪਲੇਟ ਲਿਆ ਫਟਾਫਟ, ਪੂੜਾ ਰੜ ਗਿਆ ਪੂਰਾ। ਮੈਨੂੰ ਨਾ ਰਾੜੇ ਹੋਏ ਵਧੀਆ ਲੱਗਦੇ ਨੇ, ਕੱਚੇ ਜਿਹੇ ਨਹੀਂ ਆਪਾਂ ਨੂੰ ਪਸੰਦ ਹੈਗੇ। ਮੈਂ ਲਾ ਰਹੀ ਹਾਂ ਬਈ ਜਿਹੜਾ ਦੇਸੀ ਘਿਓ ਖਤਮ ਹੋ ਗਿਆ ਸੀ ਉਹੀ ਡੱਬਾ ਖਾਲੀ ਕਰਕੇ ਬੱਚਿਆਂ ਨੂੰ ਬਣਾ ਕੇ ਦੇ ਰਹੀ ਹਾਂ। ਦੇਖੋ ਬੱਚੇ ਖਾ ਰਹੇ ਨੇ। ਸੋਹਮ ਖਾ ਰਿਹਾ? ਇਹ ਘਿਓ ਫਿਰ ਕਿਸੇ ਨੇ ਖਾਣਾ ਨਹੀਂ ਸੀ, ਕਿਉਂ ਨਾ ਆਪਾਂ ਘਿਓ ਤੋਂ ਕੰਮ ਲਿਆ ਜਾਵੇ। ਖਵਾ ਦੇ ਬੱਚੇ ਸੋਹਮ ਨੂੰ। ਕਿਉਂ, ਕੀ ਹੋ ਗਿਆ? ਕੀ ਹੋ ਗਿਆ ਜੋ ਵੀ?
ਆਂਦਾ ਨਹੀਂ।
ਚਾ ਕੋਈ ਨਾ, ਰਹਿਣ ਦੇ ਫਿਰ। ਜੋ ਵੀ ਮਾਰਿਆ ਨਾ ਕਰ ਤੂੰ।
ਮੈਂ ਕਿਹੜਾ ਦੱਬ ਕੇ ਮਾਰਦਾ, ਡਰਾਮੇ ਕਰਦਾ।
ਕੌਣ?
ਮੈਂ।
ਸੋਹਮ ਨੇ ਕਿੰਨਾ ਕੁ ਖਾਧਾ?
ਅੱਧਾ ਵੀ ਅੱਧਾ ਵੀ ਖਾਧਾ ਉਹਨਾਂ ਨੇ।
ਕਿਉਂ?
ਚਾਰ ਰੋਟੀਆਂ ਮੈਂ ਖਾ ਲਈਆਂ।
ਸੋਹਮ ਤਾਂ ਬਹੁਤ ਗੰਦਾ ਹੈਗਾ, ਕੁਛ ਵੀ ਨਹੀਂ ਖਾਂਦਾ ਹੈਗਾ, ਪਤਾ ਨਹੀਂ ਕਿਹੋ ਜਿਹਾ ਹੈਗਾ ਇਹ। ਹੁਣ ਇਹਨੂੰ ਮੈਨੂੰ ਇਕੱਲੇ ਵਾਸਤੇ ਦੇਖ ਲਓ ਪਰੌਂਠੀ ਬਣਾਉਣੀ ਪਊਗੀ। ਨਹੀਂ ਬੱਚੇ ਇਹਨਾਂ ਨਾਲ ਕੁਛ ਖਾਂਦੇ ਨੇ, ਇਹਦੇ ਪਤਾ ਨਹੀਂ ਕਿਹੋ ਜਿਹੇ ਅੰਦਰ ਜੀਭ ਲੱਗੀ ਹੋਈ ਹੈ ਜਿਹੜਾ ਇਹ ਕੁਛ ਖਾਂਦੇ ਹੀ ਨਹੀਂ। ਲਓ ਜੀ ਗਾਇਜ਼, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਆ। ਮੈਂ ਕਿਹਾ ਚਲੋ ਸਾਡੀ ਵੀ ਮੈਮਰੀ ਬਣ ਜੂਗੀ ਹਨਾ। ਇਹ ਸਾਡੀਆਂ ਕੀਮਤੀ ਚੀਜ਼ਾਂ ਨੇ ਜਿਹੜੀਆਂ ਅਸੀਂ ਬਹੁਤ ਮਿਹਨਤ ਨਾਲ ਬਣਾਈਆਂ ਹੋਈਆਂ ਨੇ, ਤੇ ਅੱਜ ਮੈਂ ਇਹਨਾਂ ਨੂੰ ਹਨਾ ਵੇਚਣ ਚੱਲੀ ਆ ਤੇ ਸੁਨਿਆਰ ਨੂੰ ਦੇਣ ਚੱਲੀ ਆ ਜਾਣੀ ਕਿ। ਤੇ ਜੋਬਨ ਦਿਸਦੀ ਆ ਆ ਗੱਗੀ ਦੀ ਰਿੰਗ ਆ, ਤੁਹਾਨੂੰ ਮੈਂ ਪਾ ਕੇ ਦਿਖਾ ਦਿੰਦੀ ਆ। ਇਦਾਂ ਦੀ ਆ, ਇਹਦਾ ਡਿਜ਼ਾਈਨ ਇਦਾਂ ਦਾ, ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਆ ਵਿਚਾਲੋਂ ਤੇ ਇਧਰੋਂ ਸਾਈਡ ਤੋਂ। ਇਹ ਮੈਂ ਦੋ ਹਜ਼ਾਰ ਉਹਨਾਂ ਨੂੰ ਉੱਨੀ ਚ ਬਣਵਾਈ ਸੀ ਮੈਨੂੰ ਲੱਗਦਾ ਉਹਨਾਂ ਦੇ, ਜਦੋਂ ਅਸੀਂ ਛੋਟੇ ਘਰੇ ਰਹਿੰਦੇ ਹੁੰਦੇ ਸੀ, ਛੋਟਾ ਘਰ ਲਿਆ ਸੀ ਪਹਿਲਾਂ, ਤੇ ਉਹਨਾਂ ਦੇ ਜਨਮ ਦਿਨ ਤੇ ਛੋਟੇ ਘਰ ਦਾ ਨਾਲੇ ਪਾਠ ਕਰਾਇਆ ਸੀ ਸੁਖਮਨੀ ਸਾਹਿਬ ਦਾ, ਇਕੱਤੀ ਦਸੰਬਰ ਸੀ, ਤੇ ਨਾਲੇ ਗੱਗੀ ਨੂੰ ਮੈਂ ਆਹ ਵਾਲੀ ਰਿੰਗ ਬਣਾ ਕੇ ਦਿੱਤੀ ਸੀ ਉਦੋਂ। ਉਦੋਂ ਰੇਟ ਵੀ ਬਹੁਤ ਘੱਟ ਸੀਗਾ, ਅੱਜ ਤਾਂ ਗੋਲਡ ਦਾ ਰੇਟ ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ। ਤੇ ਇੱਕ ਆਹ ਮੇਰੀ ਰਿੰਗ ਆ ਤੇ ਆਹ ਵੀ ਮੈਨੂੰ ਗੱਗੀ ਨੇ ਬਣਾ ਕੇ ਦਿੱਤੀ ਸੀ। ਇਹਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਦੋਨੋਂ ਪਾਸਿਓਂ, ਤੇ ਇੱਧਰਲਾ ਇੱਧਰੋਂ ਹੋਰ ਤਰ੍ਹਾਂ ਦਾ ਤੇ ਇੱਧਰੋਂ ਹੋਰ ਤਰ੍ਹਾਂ ਦਾ, ਵਾਈਟ ਲੱਗਿਆ ਹੋਇਆ ਵਿੱਚ, ਤੇ ਇਹ ਵੀ ਗੋਲਡ ਦੀ ਆ, ਠੀਕ ਆ। ਇਹ ਮੇਰੀ ਆ ਇਹ ਮੇਰੀ ਰਿੰਗ ਆ। ਸਾਨੂੰ ਨਾ ਥੋੜੀ ਜਿਹੀ ਮਜਬੂਰੀ ਆ। ਮਜਬੂਰੀ ਕੀ ਆ, ਅਸੀਂ ਨਾ ਡੇਢ ਲੱਖ ਰੁਪਈਆ ਦੇਣਾ ਕਿਸੇ ਦਾ, ਕਰਜ਼ਾ ਦੇਣਾ ਜਾਣੀ ਕਿ, ਤਾਂ ਕਰਕੇ ਮੈਂ ਗੋਲਡ ਆਪਦਾ ਸੇਲ ਕਰਨ ਚੱਲੀ ਆ ਹਨਾ। ਤੇ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ, ਮੇਰਾ ਕੋਈ ਐ ਨਹੀਂ ਹੈਗਾ ਵੀ ਮੈਂ ਤੁਹਾਨੂੰ ਦਿਖਾਉਣ ਦੀ ਮਾਰੀ ਉਹ ਕਰ ਰਹੀ ਆ। ਮੈਨੂੰ ਆਇਆ ਵੀ ਸਾਡੀ ਹਨਾ ਮੈਮਰੀ ਬਣ ਜੂ ਇਹ ਚੀਜ਼ਾਂ ਦੀ, ਵੀ ਅਸੀਂ ਵੀਡੀਓ ਦੇਖ ਲਿਆ ਕਰਾਂਗੇ ਖੋਲ ਕੇ, ਜਦੋਂ ਸਾਨੂੰ ਇਹਨਾਂ ਚੀਜ਼ਾਂ ਬਾਰੇ ਅਸੀਂ ਯਾਦ ਕਰਿਆ ਕਰਾਂਗੇ। ਹੁਣ ਵੀ ਯਾਦ ਤਾਂ ਆਪਾਂ ਕਰਦੇ ਆ, ਕੋਈ ਵੀ ਚੀਜ਼ ਆਪਣੇ ਕੋਲੋਂ ਚਲੀ ਜਾਂਦੀ ਆ, ਆਪਾਂ ਉਹਨੂੰ ਯਾਦ ਤਾਂ ਕਰਦੇ ਆ ਉਹ ਚੀਜ਼ਾਂ ਨੂੰ, ਹਨਾ, ਆਪਾਂ ਭੁੱਲਦੇ ਤਾਂ ਹੈ ਨਹੀਂ।
ਤੱਤੀ ਕਰ ਦੂੰ। ਤੀ ਤੱਤੀ।
ਪਰ ਐ ਆਪਾਂ ਨੂੰ ਡਿਜ਼ਾਈਨਿੰਗ ਦਾ ਹਨਾ, ਚੀਜ਼ ਦਾ ਵੀ ਕੀ ਕੀ ਆਪਾਂ ਸੇਲ ਕੀਤਾ ਸੀ, ਕਦੋਂ ਕੀਤਾ ਸੀ, ਉਹ ਚੀਜ਼ ਦੀ ਹਨਾ ਮੈਮਰੀ ਬਣ ਜਾਂਦੀ ਹੁੰਦੀ ਆ। ਤੇ ਆਹ ਮੇਰੀਆਂ ਬੀ ਸ਼ੇਪ ਵਾਲੀਆਂ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ, ਦੂਰੋਂ ਦਿਸਦੀਆਂ ਨੇ ਕੇਵਲ, ਇੱਥੋਂ ਦਿਖਦੀਆਂ ਨੇ। ਤੇ ਇਦਾਂ ਦੀਆਂ ਨੇ ਇਹ ਬੀ ਸ਼ੇਪ ਵਾਲੀਆਂ। ਇਹ ਉਦੋਂ ਦੇਖ ਲਓ ਇਹਨਾਂ ਦੀ ਕੀਮਤ ਕੁਛ ਵੀ ਨਹੀਂ ਸੀ ਜਦੋਂ ਮੈਂ ਇਹ ਲਈਆਂ ਸੀ, ਉਦੋਂ ਮੈਂ ਪੰਦਰਾਂ ਹਜ਼ਾਰ ਦੀਆਂ, ਪੰਦਰਾਂ ਨਹੀਂ ਸੀ, ਤੇ ਹੁਣ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਆ ਗੋਲਡ ਦੀ। ਤੇ ਪਹਿਲਾਂ ਗੋਲਡ ਦਾ ਰੇਟ ਘੱਟ ਹੁੰਦਾ ਸੀਗਾ, ਉਦੋਂ ਮੈਂ ਇਹ ਪੰਦਰਾਂ ਹਜ਼ਾਰ ਦੀਆਂ ਬਣਵਾਈਆਂ ਸੀਗੀਆਂ। ਇਹ ਅੱਧੇ ਤੋਲੇ ਤੋਂ ਘੱਟ ਨੇ, ਚਾਰ ਚਾਰ ਸਾਢੇ ਚਾਰ ਗ੍ਰਾਮ ਦੀਆਂ ਹੋਣਗੀਆਂ ਇਹ। ਤੇ ਮੈਂ ਪਾਈਆਂ ਬਹੁਤ ਘੱਟ ਨੇ, ਤੁਸੀਂ ਮੇਰੇ ਦੇਖੀਆਂ ਹੋਣਗੀਆਂ ਬਲੌਗ 'ਚ, ਵੈਸੇ ਤਾਂ ਮੈਂ ਕਦੇ ਪਾਈਆਂ ਨਹੀਂ ਜਦੋਂ ਦੀ ਮੈਂ ਬਲੌਗ ਬਣਾਉਣ ਲੱਗੀ ਆ। ਤੇ ਮੈਂ ਕਿਹਾ ਚਲੋ ਅੱਜ ਮੈਂ ਇਹਨਾਂ ਦੀ ਵੀਡੀਓ ਬਣਾਉਣੀ ਹੈ। ਮੈਂ ਚਾਰ ਚੀਜ਼ਾਂ ਆਪਣੀਆਂ ਅੱਜ ਸੇਲ ਕਰਕੇ ਆਉਣ ਲੱਗੀ ਆ। ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ। ਵੈਸੇ ਗੱਗੀ ਮੂਹਰੇ ਤਾਂ ਮੈਂ ਕਹਿ ਦਿੰਦੀ ਹਾਂ ਹਨਾ ਵੀ ਚੱਲ ਕੋਈ ਨਾ, ਜੇ ਆਪਾਂ ਬਣਾਈਆਂ ਨੇ ਤਾਂ ਆਪਾਂ ਇਹਨਾਂ ਨੂੰ ਸੇਲ ਕਰ ਸਕਦੇ ਹਾਂ, ਆਪਣੇ ਲਈ ਆਪਾਂ ਇਹਨਾਂ ਨੂੰ ਵੇਚ ਸਕਦੇ ਹਾਂ, ਆਪਾਂ ਕਿਹੜਾ ਕਿਸੇ ਦੀ ਖਾਤਰ ਵੇਚਣੀਆਂ ਨੇ। ਜੇ ਅੱਜ ਆਪਣੇ ਤੇ ਮਜਬੂਰੀ ਆ, ਜੇ ਆਪਾਂ ਇਹ ਚੀਜ਼ਾਂ ਬਣਾਈਆਂ ਸੀ ਤਾਂ ਅੱਜ ਇਹ ਆਪਣੇ ਕੰਮ ਆ ਰਹੀਆਂ ਨੇ, ਕਿਉਂਕਿ ਅੱਜ ਆਪਣੇ ਤੇ ਮਜਬੂਰੀ ਆ, ਆਪਣੇ ਤੇ ਔਖਾ ਟਾਈਮ ਆ ਹਨਾ। ਕਹਿੰਦੇ ਹੁੰਦੇ ਨੇ ਕਿਸੇ ਨਾਲੋਂ, ਕਿਸੇ ਕੋਲੋਂ ਕਰਜ਼ਾ ਚੱਕਣ ਨਾਲੋਂ ਤਾਂ ਜਿਹੜੀਆਂ ਆਪਣੇ ਕੋਲੇ ਦੋ ਚੀਜ਼ਾਂ ਹੈਗੀਆਂ ਨੇ ਉਹ ਤੁਸੀਂ ਸੇਲ ਕਰ ਦਿਓ, ਇਹਨਾਂ ਦਾ ਕੋਈ ਉਹ ਨਹੀਂ ਹੁੰਦਾ। ਕਿਉਂ ਇਹ ਆਪਣੇ ਇਹ ਚੀਜ਼ਾਂ ਹੁੰਦੀਆਂ ਨੇ, ਗੋਲਡ ਹੋ ਗਿਆ, ਜ਼ਮੀਨ ਹੋ ਗਈ ਹਨਾ, ਜਾਂ ਪਲਾਟ ਹੋ ਗਏ, ਇੱਕ ਘਰ ਹੁੰਦਾ ਜਿਹੜਾ ਸਿਰਫ ਆਪਣੇ ਰਹਿਣ ਵਾਸਤੇ ਹੁੰਦਾ। ਜੇ ਆਪਾਂ ਕੋਈ ਪਲਾਟ ਖਰੀਦ ਕੇ ਰੱਖਦੇ ਹਾਂ, ਉਹ ਵੀ ਐਂ ਹੁੰਦਾ ਵੀ ਆਪਾਂ ਚਲੋ ਕਦੇ ਔਖੇ ਟਾਈਮ ਤੇ ਆਪਣੇ ਕੰਮ ਆਊਗਾ, ਉਹ ਚੀਜ਼ਾਂ ਐਂ ਹੁੰਦੀਆਂ ਨੇ। ਇਹ ਗੋਲਡ ਹੋ ਗਿਆ, ਜ਼ਮੀਨ ਹੋ ਗਈ, ਇਹ ਚੀਜ਼ਾਂ ਬੰਦਾ ਤਾਂ ਹੀ ਬਣਾਉਂਦਾ ਹੁੰਦਾ ਵੀ ਆਪਣੇ ਔਖੇ ਟਾਈਮ ਤੇ ਜਾਂ ਆਪਣੇ ਕਿਸੇ ਵੱਡੇ ਫੰਕਸ਼ਨ ਤੇ ਜਾਂ ਕਿਸੇ ਵੱਡੇ ਕੰਮ 'ਚ ਆਪਣੇ ਇਹ ਚੀਜ਼ਾਂ ਕੰਮ ਆ ਸਕਣ। ਤਾਂ ਕਰਕੇ ਮੈਂ ਵੀਡੀਓ ਬਣਾ ਰਹੀ ਹਾਂ। ਮੈਂ ਕਿਹਾ ਚਲੋ ਮੈਂ ਨਾ ਵੀਡੀਓ ਦੇਖੀ ਕਰੂੰਗੀ, ਯਾਦ ਕਰਿਆ ਕਰਾਂਗੇ ਵੀ ਆਪਾਂ ਆਹ ਚੀਜ਼ਾਂ ਕਿਸੇ ਟਾਈਮ ਆਪਾਂ ਔਖੇ ਸੀਗੇ ਉਦੋਂ ਆਪਾਂ ਸੇਲ ਕੀਤੀਆਂ ਸੀ। ਚਲੋ ਹੁਣ ਅਸੀਂ ਐਂ ਸੋਚਦੇ ਹਾਂ ਵੀ ਸੇਲ ਤਾਂ ਅਸੀਂ ਕਰ ਦਿੰਦੇ ਹਾਂ, ਕੋਈ ਚੱਕਰ ਨਹੀਂ ਹਨਾ, ਖਬਰ ਆ ਪਰਮਾਤਮਾ ਆਪਾਂ ਨੂੰ ਦੁੱਗਣੀਆਂ ਦੇ ਦੇਵੇ ਇਹ ਚੀਜ਼ਾਂ। ਵੀ ਆਪਾਂ ਹੌਸਲਾ ਰੱਖੋ ਤੇ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ। ਹਜੇ ਗੱਗੀ ਦਾ ਥੋੜਾ ਜਿਹਾ ਦਿਲ ਹੌਲਾ ਕਰਦੇ ਸੀ, ਪਰ ਮੈਂ ਇੰਨੀ ਮਿਹਨਤ ਨਾਲ ਤੈਨੂੰ ਚੀਜ਼ਾਂ ਬਣਾ ਕੇ ਦਿੱਤੀਆਂ ਨੇ, ਮੈਂ ਐਂ ਕੀਤਾ, ਮੈਂ ਉਹ ਕੀਤਾ, ਮੈਂ ਧੱਕੇ ਨਾਲ ਤੈਨੂੰ ਚੀਜ਼ਾਂ ਬਣਾ ਕੇ ਦਿੱਤੀਆਂ ਨੇ। ਮੈਂ ਉਹਨਾਂ ਨੂੰ ਇਹੀ ਸਮਝਾਇਆ, ਮੈਂ ਕਿਹਾ ਜੇ ਅੱਜ ਆਪਾਂ ਇਹਨਾਂ ਤੋਂ ਕੰਮ ਨਹੀਂ ਲਵਾਂਗੇ ਫਿਰ ਆਪਾਂ ਕਦੋਂ ਲਵਾਂਗੇ? ਅੱਜ ਆਪਣੇ ਸਿਰ ਕਰਜ਼ਾ, ਆਪਾਂ ਕਰਜ਼ੇ ਦੀ ਕਿਸ਼ਤ ਭਰੀ ਜਾਂਦੇ ਹਾਂ, ਭਰੀ ਜਾਂਦੇ ਹਾਂ, ਸਾਨੂੰ ਸਾਲ ਡੇਢ ਸਾਲ ਹੋ ਗਿਆ ਕਿਸ਼ਤ ਭਰਦਿਆਂ ਨੂੰ ਹਨਾ। ਵੀ ਜੇ ਆਪਾਂ ਹੁਣ ਭਰੀ ਜਾਵਾਂਗੇ, ਆਪਾਂ ਨੂੰ ਪਤਾ ਵੀ ਆਪਾਂ ਨੂੰ ਕਿਸੇ ਪਾਸਿਓਂ ਹੋਰ ਕੋਈ ਆਮਦਨ ਨਹੀਂ, ਹੋਰ ਕੋਈ ਪੈਸਾ ਨਹੀਂ ਆ ਰਿਹਾ। ਵੀ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਹੋ ਰਿਹਾ, ਆਪਣਾ ਕਿਸੇ ਦਾ ਕਰਜ਼ਾ ਨਹੀਂ ਮੋੜਿਆ ਜਾ ਰਿਹਾ, ਜਾਂ ਕੋਈ ਆਪਾਂ ਕੋਈ ਸ਼ੌਂਕ ਨਹੀਂ ਪੂਰਾ ਕਰ ਰਹੇ, ਕੋਈ ਆਪਾਂ ਖਾ ਪੀ ਨਹੀਂ ਇੰਨਾ ਵਧੀਆ ਰਹੇ, ਕੋਈ ਆਪਾਂ ਕੱਪੜੇ ਨਹੀਂ ਵਧੀਆ ਲਿਆ ਰਹੇ ਜਾਂ ਪਾ ਰਹੇ ਡੇਲੀ ਹਨਾ, ਵੀ ਆਪਣਾ ਗੁਜ਼ਾਰਾ ਹੀ ਇੰਨੀ ਮੁਸ਼ਕਲ ਨਾਲ ਹੁੰਦਾ, ਫਿਰ ਆਪਾਂ ਉਹ ਕਰਜ਼ਾ ਕਦੋਂ ਉਤਾਰਾਂਗੇ? ਕਿਉਂ ਕਿਉਂ ਨਾ ਜਿਹੜੀਆਂ ਆਪਣੀਆਂ ਦੋ ਚੀਜ਼ਾਂ ਹੈਗੀਆਂ ਆਪਾਂ ਇਹਨਾਂ ਨੂੰ ਵੇਚ ਕੇ ਆਪਾਂ ਕਰਜ਼ੇ ਤੋਂ ਸੰਤੁਸ਼ਟ ਹੋਈਏ, ਕਿਸ਼ਤਾਂ ਤੋਂ ਸੰਤੁਸ਼ਟ ਹੋਈਏ। ਤਾਂ ਕਰਕੇ ਇਹ ਚੀਜ਼ਾਂ ਅੱਜ ਮੈਂ ਸੇਲ ਕਰਨ ਚੱਲੀ ਹਾਂ। ਤੇ ਹੁਣ ਮੈਂ ਚੱਲਦੀ ਹਾਂ ਤੇ ਬੱਚਿਆਂ ਨੂੰ ਵੈਸੇ ਮੈਂ ਨਾਲ ਲੈ ਕੇ ਚੱਲੀ ਤੇ ਹੁਣ ਬੱਚਿਆਂ ਦਾ ਮੈਸੇਜ ਆ ਗਿਆ, ਇਹਨਾਂ ਨੇ ਜਾਣਾ ਟਿਊਸ਼ਨ, ਇਹਨਾਂ ਨੂੰ ਟਿਊਸ਼ਨ ਭੇਜ ਕੇ ਮੈਂ ਇਕੱਲੀ ਜਾਊਂਗੀ। ਤਾਂ ਮੈਂ ਇਹ ਚੀਜ਼ਾਂ ਸੇਲ ਕਰਕੇ ਫਿਰ ਆਪਾਂ ਜਿਨ੍ਹਾਂ ਦਾ ਕਰਜ਼ਾ ਦੇਣਾ ਉਹਨਾਂ ਦਾ ਕਰਜ਼ਾ ਆਪਾਂ ਸੌਖੇ ਤਰੀਕੇ ਨਾਲ ਮੋੜ ਦਾਂਗੇ। ਕੋਈ ਗੱਲ ਨਹੀਂ, ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਨੇ। ਕਹਿੰਦੇ ਹੁੰਦੇ ਨੇ ਦੁਬਾਰੇ ਬਣਾ ਲਾਂਗੇ ਆਪਾਂ, ਹੋਰ ਮਿਹਨਤ ਕਰਾਂਗੇ।
ਮੀਂਹ ਆਉਣ ਵਾਲਾ।
ਬਈ ਮੇਰੇ ਗੱਗੀ ਦੀ ਮਿਹਨਤ 'ਚ ਰੱਬ ਕਮਾਈ 'ਚ ਬਰਕਤ ਕਰੇ, ਮਿਹਨਤ 'ਚ ਹਨਾ ਵੀ ਵਾਧਾ ਕਰੇ, ਹਨਾ ਕਮਾਈ ਨੂੰ ਹੋਰ ਅੱਗੇ ਲੈ ਕੇ ਜਾਵੇ, ਤਾਂ ਅਸੀਂ ਇਹ ਚੀਜ਼ਾਂ ਹੁਣ ਤਾਂ ਸਾਡੇ ਕੋਲੇ ਘੱਟ ਨੇ ਤਾਂ ਅਸੀਂ ਵੱਧ ਬਣਾ ਸਕਾਂਗੇ, ਤਾਂ ਇਹੀ ਸੋਚਦੇ ਹਾਂ ਆਪਾਂ। ਤੇ ਬਾਕੀ ਚਲੋ ਠੀਕ ਹੈ ਜੀ, ਤੇ ਜਦੋਂ ਮੈਂ ਜਾਊਂਗੀ ਬਾਕੀ ਤੁਹਾਡੇ ਨਾਲ ਉਦੋਂ ਵੀਡੀਓ ਸ਼ੇਅਰ ਕਰੂੰਗੀ। ਮੈਂ ਬੱਚਿਆਂ ਨੂੰ ਪਹਿਲਾਂ ਟਿਊਸ਼ਨ ਭੇਜਦਾ, ਬਾਕੀ ਆਪਾਂ ਕਰਦੇ ਹਾਂ ਬਲੌਗ ਕੰਟੀਨਿਊ ਅੱਗੇ। ਲਓ ਜੀ, ਟਾਈਮ ਵੱਜ ਗਏ ਨੇ ਤਿੰਨ ਦੁਪਹਿਰ ਦੇ। ਬੱਚੇ ਚਲੇ ਗਏ ਸੀ ਟਿਊਸ਼ਨ ਤੇ। ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਬੱਚਿਆਂ ਦਾ ਟਿਊਸ਼ਨ ਦਾ ਮੈਸੇਜ ਆ ਗਿਆ। ਬੱਚੇ ਇੱਕ ਵਜੇ ਚਲੇ ਗਏ ਸੀ ਤੇ ਬੱਚਿਆਂ ਨੂੰ ਭੇਜ ਕੇ ਮੈਂ ਚਲੀ ਗਈ ਸੀ ਬਾਜ਼ਾਰ। ਮੈਂ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਜਿਹੜਾ ਗੋਲਡ ਆ ਉਹ ਸੇਲ ਕਰਨਾ ਹਨਾ, ਤੇ ਮੈਂ ਗੋਲਡ ਦੇ ਆਈ ਸੀ ਸੁਨਿਆਰ ਨੂੰ, ਤੇ ਤੇ ਰੇਟ ਬਹੁਤ ਜ਼ਿਆਦਾ ਵਧੇ ਹੋਏ ਨੇ। ਤੇ ਜਿਹੜਾ ਮੇਰਾ ਉਹ ਗੋਲਡ ਸੀਗਾ ਉਹ ਮੇਰਾ ਸੇਲ ਹੋਇਆਗਾ ਦੋ ਲੱਖ ਬਾਰਾਂ ਹਜ਼ਾਰ ਸੱਤ ਸੌ ਰੁਪਏ ਦਾ। ਤੇ ਤੁਸੀਂ ਮੇਰੀ ਫੈਮਿਲੀ ਹੋ ਹਨਾ, ਮੇਰਾ ਫਰਜ਼ ਬਣਦਾ ਤੁਹਾਨੂੰ ਹਰੇਕ ਗੱਲ ਦੱਸਣ ਦਾ ਤੇ ਸ਼ੇਅਰ ਕਰਨ ਦਾ ਹਨਾ। ਤੁਸੀਂ ਤਾਂ ਹੀ ਤੁਸੀਂ ਮੈਨੂੰ ਸਮਝੋਗੇ ਹਨਾ, ਜੇ ਤੁਹਾਨੂੰ ਮੇਰੀ ਹਰੇਕ ਗੱਲ ਪਤਾ ਹੋਊਗੀ ਹਨਾ। ਤੇ ਬਾਕੀ ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ ਹਨਾ, ਹਰੇਕ ਗੱਲ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਜੇ ਮੈਂ ਹੁਣ ਤੁਹਾਡੇ ਨਾਲ ਨਹੀਂ ਸ਼ੇਅਰ ਕਰੂੰਗੀ ਤਾਂ ਹੋਰ ਕਿਹਦੇ ਨਾਲ ਸ਼ੇਅਰ ਕਰੂੰਗੀ? ਤੁਸੀਂ ਮੇਰੀ ਫੈਮਿਲੀ ਹੋ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਇਹ ਗੱਲ। ਤੇ ਆਪਾਂ ਨੇ ਨਾ ਦੋ ਜਗ੍ਹਾ ਪੈਸੇ ਦੇਣੇ ਸੀਗੇ, ਇੱਕ ਤਾਂ ਡੇਢ ਲੱਖ ਰੁਪਈਆ ਦੇਣਾ ਸੀ, ਉਹ ਆਪਾਂ ਕੋਈ ਖਾ ਕੇ ਜਾਂ ਕੋਈ ਸ਼ੌਂਕ ਪੂਰਾ ਕਰਕੇ ਡੇਢ ਲੱਖ ਰੁਪਈਆ ਆਪਾਂ ਕਰਜ਼ਾ ਨਹੀਂ ਸੀ ਲਿਆ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਡੇਢ ਲੱਖ ਕਰਜ਼ਾ ਕਾਹਦਾ ਦੇਣਾ ਸੀ। ਇੱਕ ਮਿੰਟ, ਮੇਰਾ ਨਾ ਸਵੇਰ ਦਾ ਦੁੱਧ ਪਿਆ ਬਾਹਰ, ਮੈਂ ਫਰਿੱਜ 'ਚ ਹੀ ਨਹੀਂ ਰੱਖਿਆ ਹੈਗਾ। ਤੇ ਬਾਹਰ ਮੀਂਹ ਬਹੁਤ ਜ਼ਿਆਦਾ ਤੇਜ਼ ਪਈ ਜਾਂਦਾ। ਬਸ ਮੈਂ ਬਾਜ਼ਾਰ ਦਾ ਕੰਮ ਕਰਿਆ ਸੀ, ਬੈਂਕਾਂ ਅੱਜ ਬੰਦ ਸੀ, ਕਿਉਂਕਿ ਜਿਨ੍ਹਾਂ ਨੂੰ ਅਸੀਂ ਪੈਸੇ ਦੇਣੇ ਸੀ ਉਹ ਨਾ ਔਨਲਾਈਨ ਪੈਸੇ ਲੈਣਗੇ, ਕੈਸ਼ ਨਹੀਂ ਉਹ ਲੈਂਦੇ ਹੈਗੇ। ਉਹ ਕਹਿੰਦੇ ਵੀ ਅਸੀਂ ਔਨਲਾਈਨ ਲਵਾਂਗੇ। ਮੈਂ ਬੈਂਕ 'ਚ ਕੈਸ਼ ਪਾ ਕੇ ਆਉਣਾ ਸੀ, ਫਿਰ ਬੈਂਕ ਅੱਜ ਬੰਦ ਸੀ। ਦੇਖੋ ਮੈਂ ਮੀਂਹ ਤੋਂ ਪਹਿਲਾਂ ਪਹਿਲਾਂ ਘਰੇ ਆ ਗਈ ਸੀਗੀ। ਦੇਖੋ ਮੀਂਹ ਕਿੰਨਾ ਪਈ ਜਾਂਦਾ, ਹੁਣ ਵੀ ਬੱਚੇ ਟਿਊਸ਼ਨ ਆਉਣ ਵਾਲੇ ਨੇ। ਆਹ ਦੇਖੋ ਮੈਂ ਛਤਰੀ ਰੱਖੀ ਬੈਠੀ ਆ, ਤੇ ਜਦੋਂ ਬੱਚੇ ਆਉਣਗੇ ਗੇਟਾਂ 'ਚ ਤੇ ਫਿਰ ਮੈਂ ਉਹਨਾਂ ਨੂੰ ਛਤਰੀ ਉੱਪਰ ਦੇ ਕੇ ਫਿਰ ਅੰਦਰ ਲੈ ਕੇ ਆਉਂਗੀ। ਮੈਂ ਤੁਹਾਨੂੰ ਦੱਸਿਆ ਸੀ ਵੀ ਅੱਜ ਮੌਸਮ ਸਾਰਾ ਦਿਨ ਹੀ ਖਰਾਬ ਰਹੂਗਾ, ਮੀਂਹ ਪਈ ਜਾ ਰਿਹਾ, ਜਮਾ ਵੀ ਨਹੀਂ ਰੁਕ ਰਿਹਾ, ਵਿੱਚ ਦੀ ਰੁਕ ਵੀ ਜਾਂਦਾ ਤੇ ਹੁਣ ਦੁਬਾਰੇ ਸ਼ੁਰੂ ਹੋ ਗਿਆ ਮੀਂਹ। ਤੇ ਮੈਂ ਹੁਣ ਆ ਕੇ ਸਬਜ਼ੀ ਕੱਟੀ ਆ, ਗਾਜਰਾਂ ਮਟਰ ਸਵੇਰੇ ਭਾਈ ਆਇਆ ਸੀ ਗਲੀ 'ਚ, ਉਹ ਤੋਂ ਗਾਜਰਾਂ ਮਟਰ ਲਏ ਸੀ ਤੇ ਧਨੀਆ ਲਿਆ ਸੀਗਾ, ਹਰੀਆਂ ਮਿਰਚਾਂ ਲਈਆਂ ਸੀ। ਬਾਕੀ ਆ ਮੈਂ ਛਿਲਕੇ ਪਾਉਣੇ ਆ ਡਸਟਬਿਨ ਦੇ ਵਿੱਚ।
ਤੇ ਆਪਾਂ ਜਿਹੜੇ ਅੱਜ ਪੂੜੇ ਬਣਾਏ ਸੀ ਉਹ ਵੀ ਕੱਚੇ ਪਏ ਆ। ਮੈਂ ਹੁਣ ਇੱਕ ਪੂੜਾ ਬਣਾ ਕੇ ਖਾਧਾ ਤੇ ਨਾਲ ਚਾਹ ਪੀਤੀ ਆ। ਹੁਣ ਮੈਂ ਚਾਹ ਬਣਾ ਕੇ ਹਟੀ ਆ। ਦੇਖੋ ਬੱਚੇ ਆਉਣ ਵਾਲੇ ਨੇ ਟਿਊਸ਼ਨ ਤੋਂ ਤੇ ਚਾਹ ਬਣਾ ਕੇ ਹਟੀ ਆ। ਬਾਕੀ ਬੱਚੇ ਆ ਕੇ ਜਦੋਂ ਚਾਹ ਪੀ ਲੈਣਗੇ ਫਿਰ ਉਦੋਂ ਆਪਾਂ ਭਾਂਡੇ ਵਗੈਰਾ ਮਾਂਜ ਦਾਂਗੇ ਤੇ ਨਾਲੇ ਸਬਜ਼ੀ ਦੀ ਮੈਂ ਤਿਆਰੀ ਕਰ ਲੂੰਗੀ। ਲਸਣ ਪਿਆਜ਼ ਚੀਰਨਾ, ਆਲੂ ਚੀਰਨੇ ਨੇ, ਗਾਜਰਾਂ ਮਟਰ ਆਪਾਂ ਮਟਰ ਕੱਢ ਤੇ ਗਾਜਰਾਂ ਚੀਰ ਕੇ ਰੱਖਤੀਆਂ। ਤੇ ਬਾਕੀ ਹਾਂਜੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਰਹੀ ਸੀ ਵੀ ਜਿਹੜਾ ਆਪਾਂ ਕਰਜ਼ਾ ਦੇਣਾ ਸੀ ਉਹ ਨਾ ਜਦੋਂ ਗੱਗੀ ਬਾਹਰ ਗਏ ਸੀਗੇ ਉਦੋਂ ਆਪਾਂ ਡੇਢ ਲੱਖ ਰੁਪਈਆ ਲਿਆ ਸੀਗਾ, ਤਾਂ ਕਰਕੇ ਆਪਾਂ ਗੱਗੀ ਨੂੰ ਬਾਹਰ ਭੇਜਿਆ ਸੀ। ਆਪਣੇ ਕੋਲੇ ਕੋਈ ਪੈਸਾ ਨਹੀਂ ਸੀ ਉਹਨਾਂ ਨੂੰ ਭੇਜਣ ਵਾਸਤੇ ਤੇ ਡੇਢ ਲੱਖ ਰੁਪਈਆ ਆਪਾਂ ਨੇ ਲਿਆ ਸੀਗਾ। ਬੱਚੇ ਆ ਗਏ ਮੈਨੂੰ ਲੱਗਦਾ, ਤੇ ਤਾਂ ਕਰਕੇ ਆਪਾਂ ਅੰਕਲ ਨੇ ਕਿੱਥੇ ਅੰਕਲ ਨੇ ਕਿੱਥੇ ਤਾਰਤਾ ਸੀ ਮੇਰੇ ਬੱਚੇ ਤਾਂ ਭਿੱਜ ਗਏ ਵਿਚਾਰੇ ਮੀਂਹ 'ਚ। ਮੀਂਹ ਵੀ ਬਹੁਤ ਤੇਜ਼ ਆ। ਹੁਣੇ ਯਾਦ ਕੀਤਾ ਸੀ ਮੰਮਾ ਨੇ।
ਬੱਦਲ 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 ਬੋਲਦੇ ਨੇ,
ਬੱਦਲ ਬੱਦਲ ਬੋਲਦੇ ਨੇ, ਭੌਂਕਣ ਕੀ ਲੱਗੇ।
ਫੋਨ ਕਰਨ ਲੱਗ ਗਏ।
ਪਤਾ ਅੱਜ ਇਹਨਾਂ ਨੇ ਕੀ ਕੀਤਾ? ਜਦੋਂ ਮੈਂ ਬਾਜ਼ਾਰ ਚਲੀ ਗਈ ਤੁਹਾਨੂੰ ਟਿਊਸ਼ਨ ਭੇਜ ਕੇ, ਇਹ ਤਾਂ ਜਦੋਂ ਮੈਂ ਆਈ ਆ ਇਹ ਤਾਂ ਉਰੇ ਫਿਰਦੇ ਸੀ ਲੌਬੀ 'ਚ ਦੋਨੇ ਗੇਟਾਂ 'ਚ। ਇਹ ਤਾਂ ਨਿਕਲਣ ਲੱਗ ਗਏ, ਟੋਕਰੀ ਟੁੱਟ ਗਈ ਨਾ ਹੁਣ ਇਹ ਟੋਕਰੀ 'ਚੋਂ ਨਿਕਲਣ ਲੱਗ ਗਏ ਆਪੀ ਉੱਪਰ ਕੰਬਲ ਦੇ ਕੇ ਵੀ। ਮੀਂਹ ਪੂਰਾ ਤੇਜ਼ ਹੋ ਗਿਆ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ। ਬੱਚੇ ਆ ਗਏ ਟਿਊਸ਼ਨ ਤੋਂ ਦੋਨੇ। ਆਹ ਤੇ ਮੇਰਾ ਲੱਡੂ ਨਿੱਕਾ ਜਿਹਾ ਸੀ, ਮੇਰਾ ਲੱਡੂ ਛੋਟਾ ਭਿੱਜ
ਹਾਂ, ਮੈਂ ਪੂਰਾ ਭੱਜ ਗਿਆ। ਨਾਲ ਨਾਲ ਇੱਕ ਨਾ ਇੱਕ ਆਹ ਆਹ ਟੁੱਟ ਗਈ ਜਿ- ਜਿੱਪ ਦੀ।
ਹਾਂ ਜਿੱਪ ਟੁੱਟ ਗਈ।
ਚੈਨ।
ਇਹ ਤਾਂ ਉਰੇ ਲੌਬੀ 'ਚ ਫਿਰਦੇ ਸੀ। ਹੁਣ ਮੈਂ ਚਾਹ ਬਣਾ ਰਹੀ ਸੀ ਕਿਚਨ 'ਚ, ਮਾਸੀ ਨਾਲ ਗੱਲ ਕਰ ਰਹੀ ਸੀ ਫੋਨ ਤੇ। ਮਾਸੀ ਪੁੱਛਣ ਲੱਗ ਗਈ ਵੀ ਕੀ ਬਣਿਆ। ਮੈਂ ਬਾਜ਼ਾਰ ਨਹੀਂ ਸੀ ਗਈ, ਕੰਮ ਗਈ ਸੀ, ਤੁਹਾਨੂੰ ਦੱਸ ਕੇ ਗਈ ਸੀ। ਤੇ ਇਹ ਤਾਂ ਫੇਰ ਉਰੇ ਆ ਗਏ ਕਿਚਨ 'ਚ ਮੇਰੇ ਕੋਲੇ। ਹੁਣ ਇਹਦਾ ਵੀ ਪਿੰਜਰੇ ਦਾ ਹੱਲ ਕਿੱਥੋਂ ਕਰੀਏ? ਮੈਂ ਹਰਸ਼ ਨੂੰ ਕਿਹਾ ਸੀ, ਮੈਂ ਕਿਹਾ ਜੇ ਪੁਰਾਣਾ ਪਿੰਜਰਾ ਹੋਊ ਕਿਸੇ ਕੋਲੇ ਪੁੱਛ ਕੇ ਦੱਸੀ ਮੈਨੂੰ, ਵੀ ਕਿਸੇ ਆੜੀ ਦੋਸਤ ਕੋਲੇ, ਟਿਊਸ਼ਨ ਵਾਲੀ ਦੀਦੀ ਨੂੰ ਪੁੱਛ ਲਈ ਜੇ ਕੋਈ ਪਿੰਜਰਾ ਪਿਆ ਹੋਊ ਪੁਰਾਣਾ।
ਪੁੱਛ ਲਾਂਗੇ, ਪੁੱਛ ਲਿਓ ਫੋਨ ਕਰਕੇ।
ਨਹੀਂ ਮੈਂ ਫੌਜੀ ਅੰਕਲ ਨੂੰ ਵੀ ਪੁੱਛ ਲੈਂਦੀ ਹਾਂ ਫੋਨ ਤੇ ਪੁੱਛਦੀ ਆ, ਨਾਲੇ ਮੈਂ ਫੌਜੀ ਅੰਕਲ ਨੂੰ ਪੁੱਛਦੀ ਆ, ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਕੋਲੇ ਵੀ ਕਈ ਕਿਸੇ ਕੋਲੇ ਪਿਆ ਹੁੰਦਾ ਕਈ ਵਾਰ ਪੁਰਾਣਾ ਪਿੰਜਰਾ। ਫਿਰ ਆਪਾਂ ਨਵਾਂ ਫਿਰ ਲੈ ਲਾਂਗੇ ਜਦੋਂ ਪੈਸੇ ਹੋਣਗੇ ਆਪਣੇ ਕੋਲੇ। ਇਹ ਤਾਂ ਪੁਰਾਣਾ ਲੈ ਲੈਣੇ, ਮਿਲ ਜੂਗਾ ਪੰਜ ਚਾਰ ਸੌ ਦਾ। ਨਵੇਂ ਪਿੰਜਰਾ ਮੈਂ ਪੁੱਛਿਆ ਸੀਗਾ ਡੋਗੀਆਂ ਵਾਲੀ ਦੁਕਾਨ ਤੋਂ ਜਿੱਥੋਂ ਇਹਨਾਂ ਦੇ ਟੀਕੇ ਲਵਾਏ ਸੀ, ਸੋਲਾਂ ਸੌ ਰੁਪਏ ਦਾ ਕਹਿ ਰਹੇ ਸੀ ਨਵਾਂ ਪਿੰਜਰਾ। ਤੇ ਬਾਕੀ ਚਲੋ ਬੱਚਿਆਂ ਨੂੰ ਚਾਹ ਦੇ ਦਾਂ, ਫਿਰ ਮੈਂ ਤੁਹਾਡੇ ਨਾਲ ਕਰਦੀ ਆ ਗੱਲਬਾਤ ਵਿੱਚ।
ਪਕੌੜੇ ਬਣਾ ਲਓ ਯਾਰ।
ਪਕੌੜੇ ਨੀ, ਪੂੜਾ ਬਣਾ ਦੇਣੀ ਆ ਫਿਰ। ਪੂੜੇ ਵਾਲਾ ਸਮਾਨ ਪਿਆ ਸਾਰਾ ਉਹਨੇ, ਇੱਕ ਇੱਕ ਪੂੜਾ ਖਾ ਲਓ ਚਾਹ ਨਾਲ।
ਬਸ ਪਿਆਜ਼ ਕੱਟ ਲਾਂ ਮੈਂ ਤਾਂ।
ਨਹੀਂ ਨਹੀਂ ਜੋਬਨ, ਪਕੌੜਿਆਂ ਦਾ ਮੌਸਮ ਨਹੀਂ ਹੈਗਾ। ਨਹੀਂ ਨਹੀਂ
ਮੰਮਾ, ਮੀਂਹ ਪੈ ਰਿਹਾ।
ਮੰਮਾ, ਪਹਿਲਾਂ ਮੇਰੀ ਗੱਲ ਸੁਣੋ, ਮਿਰਚ ਵੀ ਦਿਖਾਉਂਦੇ ਹੁੰਦੇ ਨੇ।
ਹੂੰ ਮੀਂਹ ਚ ਖਾਂਦੇ ਹੁੰਦੇ ਨੇ ਪੂੜੇ
ਹਮ, ਮਿਰਚ ਵੀ ਖਾਂ-
ਪਕੌੜੇ।
ਪਕੌੜੇ?
ਹਾਂ, ਪਕੌੜੇ ਖਾ ਲਓ ਓਏ।
ਨਹੀਂ ਨਹੀਂ, ਪੂੜਾ ਬਣਾ ਕੇ ਦਿੰਨੀ ਆ ਚਾਹ ਨਾਲ, ਇੱਕ ਇੱਕ ਖਾ ਲਓ ਦੋਨੇ ਵੀ।
ਹਾਏ ਰੱਬਾ, ਇੰਨਾ ਮਨ ਉਦਾਸ ਹੋਇਆ ਅੱਜ ਜਦੋਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਤਾਂ ਮੈਂ ਨਾ ਤੇ ਉਹ ਕਰ ਲਈ ਹਨਾ ਵੀ ਮੈਂ ਗੋਲਡ ਸੇਲ ਕਰਨ ਚੱਲੀ ਹਾਂ। ਉਸ ਤੋਂ ਬਾਅਦ ਮੇਰਾ ਇੰਨਾ ਜ਼ਿਆਦਾ ਮਨ ਉਦਾਸ ਹੋਇਆ, ਮੇਰੇ ਤੋਂ ਆਪਦੇ ਆਪ 'ਤੇ ਕੰਟਰੋਲ ਨਹੀਂ ਹੋਇਆ, ਮੈਂ ਬਹੁਤ ਜ਼ਿਆਦਾ ਰੋਈ, ਬਹੁਤ ਜ਼ਿਆਦਾ। ਤੇ ਇਹ ਚੀਜ਼ਾਂ ਵਾਸਤੇ ਆਪਾਂ ਹਨਾ ਕਿੰਨੀ ਭੱਜ ਦੌੜ ਕਰਦੇ ਹਾਂ, ਆਪਣਾ ਇੱਕ ਸ਼ੌਂਕ ਹੁੰਦਾ ਇੱਕ ਤਰ੍ਹਾਂ ਦਾ ਹਨਾ ਇਹ ਚੀਜ਼ਾਂ ਵਾਸਤੇ। ਤੇ ਚਲੋ ਕੋਈ ਗੱਲ ਨਹੀਂ, ਫਿਰ ਆਪਦੇ ਆਪ ਨੂੰ ਹੌਸਲਾ ਦੇਣਾ ਪੈਂਦਾ। ਅਸੀਂ ਇੱਕ ਦੂਜੇ ਨੂੰ ਹੌਸਲਾ ਦਿੰਦੇ ਰਹਿੰਦੇ ਹਾਂ, ਕਦੇ ਗੱਗੀ ਮੈਨੂੰ ਹੌਸਲਾ ਦਿੰਦੇ ਨੇ, ਕਦੇ ਮੈਂ ਉਹਨਾਂ ਨੂੰ ਦਿੰਦੀ ਹਾਂ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਹ ਚੀਜ਼ਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਆ ਸਾਰੀ ਜ਼ਿੰਦਗੀ ਦੇ ਵਿੱਚ। ਇਹ ਚੀਜ਼ਾਂ ਆਪਾਂ ਨਾ ਸਾਂਭ ਸਾਂਭ ਰੱਖਦੇ ਹੁੰਦੇ ਆ, ਬਣਾਉਂਦੇ ਵੀ ਬਹੁਤ ਮੁਸ਼ਕਲ ਨਾਲ ਆ। ਅੱਜ ਦੇ ਟਾਈਮ 'ਚ ਤਾਂ ਬਿਲਕੁਲ ਵੀ ਨਹੀਂ ਬਣ ਬਣਦੀਆਂ ਇਹ ਚੀਜ਼ਾਂ। ਗੋਲਡ ਇੰਨਾ ਜ਼ਿਆਦਾ ਰੇਟ ਵੱਧ ਗਿਆ, ਬਹੁਤ ਜ਼ਿਆਦਾ, ਤੇ ਮੈਨੂੰ ਨਹੀਂ ਲੱਗਦਾ, ਮੁਸ਼ਕਲ ਆ ਵੀ ਇਹ ਚੀਜ਼ਾਂ ਦੁਬਾਰੇ ਬਣਨਗੀਆਂ। ਤੇ ਬਾਕੀ ਚਲੋ ਆਪਦੇ ਆਪ ਨੂੰ ਹੌਸਲਾ ਵੀ ਦਿੰਦੇ ਆ ਵੀ ਐਂ ਹੁੰਦਾ ਵੀ ਚਲੋ ਖਬਰਾਂ ਹਨਾ ਵੱਧ ਬਣ ਜਾਣ, ਐਂ ਹੌਸਲਾ ਦੇ ਕੇ ਜਿਉਣਾ ਪੈਂਦਾ ਆਪਦੇ ਆਪ ਨੂੰ। ਤੇ ਬਹੁਤ ਜ਼ਿਆਦਾ ਮਨ ਉਦਾਸ ਹੁੰਦਾ, ਕੀ ਕਰੀਏ, ਮਜਬੂਰੀਆਂ ਨੇ ਹਨਾ ਘਰਾਂ ਦੀਆਂ। ਸਾਨੂੰ ਸਾਲ ਹੀ ਹੋ ਗਿਆ ਸੀਗਾ ਕਿਸ਼ਤਾਂ ਭਰਦਿਆਂ ਨੂੰ। ਫਿਰ ਐਂ ਹੁੰਦਾ ਹਨਾ ਵੀ ਕਿਸ਼ਤਾਂ ਕਿੰਨਾ ਕੁ ਚਿਰ ਕਿਸ਼ਤਾਂ ਮੈਂ ਭਰੀ ਜਾਊਂ, ਮੇਰੇ ਕੋਲੇ ਆਪਦੇ ਕੋਲੇ ਖਰਚਾ ਨਹੀਂ ਬਚਦਾ। ਤੇ ਵੀ ਖਿਰਚ ਕਿਸ਼ਤਾਂ ਭਰਦੀ ਹਨਾ ਆਪਾਂ ਉਹ ਕਰੀ ਜਾਂਦੇ ਹਾਂ, ਵੀ ਉਸ ਤੋਂ ਬਿਹਤਰ ਆਪਾਂ ਕਿਉਂ ਨਾ ਕਿਸ਼ਤਾਂ ਦਾ ਜਿਹੜਾ ਕੰਮ ਆ ਉਹ ਮੁਕਾ ਦਈਏ ਆਪਾਂ। ਤੇ ਤਾਂ ਕਰਕੇ ਫਿਰ ਅਸੀਂ ਇਹ ਸਟੈਪ ਚੱਕਿਆ ਵੀ ਕਿਉਂ ਨਾ ਆਪਾਂ ਗੋਲਡ ਸੇਲ ਕਰਕੇ ਜਿਹੜੇ ਪੈਸੇ ਦੇਣੇ ਆ ਉਹ ਦੇ ਕੇ ਕਲੀਅਰ ਕਰ ਦਈਏ ਹਨਾ। ਇਹ ਪੈਸੇ ਤਾਂ ਲਏ ਸੀ ਅਸੀਂ, ਗੱਗੀ ਨੇ ਬਾਹਰ ਜਾਣਾ ਸੀ, ਡੇਢ ਲੱਖ ਰੁਪਈਆ ਇਹ ਅਸੀਂ ਉਹ ਮੋੜਨੇ ਸੀ, ਤਾਂ ਮੈਂ ਅੱਜ ਗੋਲਡ ਸੇਲ ਕਰਕੇ ਆਈ ਹਾਂ। ਨਹੀਂ ਕਹਿੰਦੇ ਹੁੰਦੇ ਨੇ ਵੀ ਕੋਈ ਮਜਬੂਰੀ ਨੂੰ ਹੀ ਬੰਦਾ ਕਰਦਾ ਹੁੰਦਾ ਹਨਾ, ਸ਼ੌਂਕ ਨੂੰ ਕੋਈ ਨਹੀਂ ਕਰਦਾ ਹੁੰਦਾ। ਤੇ ਚਲੋ ਮੈਂ ਉੱਥੇ ਦੁਕਾਨ 'ਤੇ ਤਾਂ ਨਹੀਂ ਵੀਡੀਓ ਬਣਾਈ ਹੈਗੀ, ਕਿਉਂਕਿ ਉੱਥੇ ਅਗਲੇ ਦੇ ਕਸਟਮਰ ਵੀ ਬਹੁਤ ਬੈਠੇ ਸੀ। ਬਾਕੀ ਹਰੇਕ ਦੁਕਾਨਦਾਰ ਦੀ ਆਪਦੀ ਆਪਦੀ ਪ੍ਰਾਈਵੇਸੀ ਹੁੰਦੀ ਆ ਹਨਾ, ਤੇ ਨਹੀਂ ਅਗਲਾ ਵੀਡੀਓ ਅਲਾਊਡ ਕਰਦਾ ਬਣਾਉਣੀ। ਵੈਸੇ ਮੈਂ ਪੁੱਛਿਆ ਵੀ ਨਹੀਂ ਤੇ ਮੈਨੂੰ ਕੋਈ ਐਂ ਵੀ ਨਹੀਂ ਸੀ ਹਾਂ ਵੀ ਮੈਂ ਦੁਕਾਨ 'ਤੇ ਵੀ ਜਾ ਕੇ ਵੀਡੀਓ ਬਣਾਵਾਂ। ਇਹ ਕਿਹੜਾ ਕੋਈ ਆਪਾਂ ਸ਼ੌਂਕ ਨੂੰ ਵੇਚ ਕੇ ਆਏ ਹਾਂ ਜਾਂ ਆਪਾਂ ਕੋਈ ਸ਼ੌਂਕ ਨੂੰ ਚੱਲੇ ਆ ਨਾ, ਜਾਂ ਕੋਈ ਚਾਅ ਆਪਾਂ ਨੂੰ ਵੀ ਆਪਾਂ ਵੀਡੀਓ ਬਣਾਈਏ ਜ਼ਿਆਦਾ ਹਨਾ। ਪਰ ਮੈਂ ਘਰੇ ਵੀਡੀਓ ਬਣਾ ਲਈ ਸੀ, ਮੇਰੀਆਂ ਚੀਜ਼ਾਂ ਸੀ ਤਾਂ ਕਰਕੇ ਮੈਂ ਉਹਨਾਂ ਦੀ ਵੀਡੀਓ ਬਣਾ ਲਈ ਆ। ਤੇ ਮੈਂ ਘਰੋਂ ਤਾਂ ਹੀ ਲੈ ਗਈ ਸੀ, ਦੁਕਾਨ 'ਤੇ ਜਾ ਕੇ ਮੈਂ ਗੱਗੀ ਨੂੰ ਜ਼ਰੂਰ ਵੀਡੀਓ ਫੋਟੋ ਸੈਂਡ ਕੀਤੀ ਆ। ਮੈਂ ਉਹਨਾਂ ਨੂੰ ਕਾਲ ਵੀ ਕੀਤਾ ਸੀ, ਮੈਂ ਕਿਹਾ ਕਰਕੇ ਵੀ ਇੰਨੇ ਚੀ ਇੰਨੇ ਪੈਸਿਆਂ ਦੀਆਂ ਬਣੀਆਂ ਨੇ ਆਪਣੀਆਂ ਚੀਜ਼ਾਂ। ਮੈਨੂੰ ਕਹਿੰਦੇ ਮੈਨੂੰ ਦਿਖਾ ਤਾਂ ਦੇ ਵੀ ਕੀ ਕੀ ਲੈ ਕੇ, ਵੀ ਤੂੰ ਕਿਹੜੀ ਕਿਹੜੀ ਚੀਜ਼ ਲੈ ਕੇ ਚੱਲੀ ਆ। ਮੈਂ ਕਿਹਾ ਵੀ ਐਂ ਕਰਕੇ ਇੱਕ ਮੇਰੀ ਰਿੰਗ ਆ, ਇੱਕ ਤੁਹਾਡੀ ਰਿੰਗ ਆ, ਇੱਕ ਮੇਰੇ ਕੰਨਾਂ ਦੀਆਂ ਨੇ। ਮੈਨੂੰ ਕਹਿੰਦੇ ਮੈਨੂੰ ਫੋਟੋ ਖਿੱਚ ਕੇ ਪਾ ਦੇ। ਉਹਨਾਂ ਨੂੰ ਜ਼ਰੂਰ ਉੱਥੇ ਇਕੱਲੀ ਫੋਟੋ ਖਿੱਚ ਕੇ ਪਾਈ ਆ, ਮੈਂ ਕੋਈ ਵੀਡੀਓ ਨਹੀਂ ਬਣਾਈ ਉੱਥੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਆਪਦੇ ਆਪ ਨੂੰ ਇਹ ਹੌਸਲਾ ਦਿੰਦੇ ਆ ਵੀ ਖਬਰ ਰੱਬ ਨੂੰ ਜੋ ਮਨਜ਼ੂਰ ਆ, ਕਹਿੰਦੇ ਹੁੰਦੇ ਨੇ ਉਹ ਚੰਗੇ ਲਈ ਹੁੰਦਾ ਹਨਾ। ਚਲੋ ਜੇ ਮੇਰੇ ਕਰਮਾਂ 'ਚ ਹੋਇਆ ਦੁਬਾਰੇ ਬਣ ਜੂਗਾ ਹਨਾ। ਤੇ ਬਾਕੀ ਆਪਾਂ ਕਰਜ਼ੇ ਤੋਂ ਮੁਕਤ ਹੋ ਜਾਂਗੇ, ਇਹ ਸਭ ਤੋਂ ਵੱਡੀ ਟੈਨਸ਼ਨ ਆ। ਨਾਲੇ ਉਹਨਾਂ ਨੂੰ ਹੁੰਦੀ ਸੀ, ਨਾਲੇ ਮੈਨੂੰ ਹੁੰਦੀ ਸੀ। ਮੇਰੇ ਕੋਲੇ ਖੁਦ ਕੋਲੇ ਖਰਚਾ ਨਹੀਂ ਸੀ ਬਚਦਾ। ਕਰਜ਼ੇ ਦੀਆਂ ਤੁਹਾਨੂੰ ਪਤਾ ਕਿਸ਼ਤਾਂ ਹੀ ਮਾਰ ਲੈਂਦੀਆਂ ਨੇ, ਮਹੀਨਾ ਮਿੰਟ 'ਚ ਹੀ ਆ ਜਾਂਦਾ। ਤੇ ਬਾਕੀ ਚਲੋ ਠੀਕ ਹੈ ਜੀ, ਮੇਰਾ ਦਿਲ ਨਹੀਂ ਕਰ ਰਿਹਾ ਅੱਜ ਬਲੌਗ ਬਣਾਉਣ ਨੂੰ। ਤੇ ਬੱਚਿਆਂ ਨੂੰ ਚਾਹ ਦੇਤੀ ਤੇ ਮੈਂ ਵੀ ਚਾਹ ਪੀਣ ਲੱਗੀ ਹਾਂ, ਤੇ ਤੁਸੀਂ ਵੀ ਚਾਹ ਪੀ ਲਓ ਸਾਰੇ ਜਣੇ। ਤੇ ਬਾਕੀ ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਆਪਾਂ ਫਿਰ ਬਾਅਦ ਦੇ ਵਿੱਚ। ਜੇ ਬਲੌਗ ਬਣਿਆ ਤਾਂ ਬਣਾਉਂਗੀ, ਠੀਕ ਆ। ਤੇ ਅੱਜ ਦਿਲ ਨਹੀਂ ਕਰ ਰਿਹਾ ਬਲੌਗ ਬਣਾਉਣ ਦਾ, ਤੇ ਚਲੋ ਠੀਕ ਆ।